ਜੀ, ਹੁਣ ਅੱਜ ਨਾ ਮੈਨੂੰ ਫੋਨ ਕਰਿਓ, ਅੱਜ ਮੇਰੇ ਸਹੁਰੇ ਗਿਆ ਹੋਇਆ ਮੈਂ। ਹਾਂ, ਚੰਗਾ ਜੀ, ਠੀਕ ਆ। ਮੇਰੇ ਸਾਲੇ ਦੇ ਤਪਾਉਂਦੇ ਨੇਗੇ। ਗੱਲ ਸੁਣ ਲੈ ਨੀ ਮੇਰੀ ਇੱਕ, ਉੱਥੇ ਜਾ ਕੇ ਬੜਾ ਚਾਬਰ ਚਾਬਰ ਬੋਲੀ ਨਾ, ਤੈਨੂੰ ਦੱਸਾਂ ਮੈਂ, ਕਿਤੇ ਉਹਦੇ ਜਲੂਸ ਕਢਾ ਦੇ ਮੇਰਾ। ਜਿਵੇਂ ਮੈਂ ਕਹੂੰਗਾ ਉਵੇਂ ਚੱਲਣਾ ਤਾਂ ਠੀਕ ਆ। ਇੱਕ ਤਾਂ ਬੋਲਦੀ ਨਹੀਂ, ਮਿੰਟ ਚ ਰੁੱਸ ਪੈਂਦੀ ਆ। ਦੱਸ ਅੱਡਾ ਤੈਨੂੰ ਮੈਂ ਕੀ ਕਹਿੰਦਾ ਹੁਣ? ਬੋਲ ਤਾਂ ਪਾ ਨੀ। ਤੇਰੀ ਭੈਣ ਦੀ ਡਾਂਗ ਤੇਰੀ ਦੀ, ਉਹ ਕਿੱਧਰ ਗਈ? ਮੇਰਾ ਸਾਲਿਆ ਕਿੱਧਰ ਖਿੜਤੀ ਓਏ? ਕਿਤੇ ਉਹੀ ਤਾਂ ਨੀ ਇਹਦੇ ਮਿਰਗੀ ਮੁਰਗੀ ਦਾ ਦੌਰਾ ਪੈਂਦਾ, ਕਿਤੇ ਡਿੱਗ ਗਈ ਹੋਵੇ ਰਾਹ 'ਚ। ਮੈਂ ਵੀ ਕਹਾਂ ਮਹਾ ਜਵਾਬ ਜਿਹਾ ਦਿੰਦੀ ਨਹੀਂ, ਅੱਗੇ ਤਾਂ ਚਾਪਰ ਚਾਪਰ ਬੋਲਦੀ ਆ। ਮਗਰ ਦੇਖ ਕੇ ਆਉਣਾ ਓਏ।